ਜਹਾਜ਼ਾਂ ਦੀਆਂ ਸੈਰਾਂ ਕਰ ਸਕਣ, ਪਿਓ ਸਾਈਕਲ ਤੇ ਹੀ ਸਾਰੀ ਜ਼ਿੰਦਗੀ ਕੱਟ ਗਿਆ। ਸੋ ਇਸ ਕਰਕੇ ਜਿੱਥੇ ਮਾਪੇ ਸੈਕਰੀਫਾਈਸ ਕਰਦੇ ਹਨ ਜ਼ਿੰਦਗੀ ਵਿੱਚ, ਬਹੁਤ ਸਾਰੇ ਸਮਝੌਤੇ ਮਾਪੇ ਕਰਦੇ ਹਨ, ਉੱਥੇ ਬੱਚਿਆਂ ਦਾ ਵੀ ਫਰਜ਼ ਬਣਦਾ ਹੈ ਕਿ ਅੱਜ ਵੀਹ ਸਾਲ ਦਾ ਹੋ ਗਿਆ, ਕੋਈ ਐਵੇਂ ਹੀ ਤੁਰਿਆ ਜਾਂਦਾ ਮਗਰ ਲਾ ਕੇ ਤੈਨੂੰ ਚਿੱਟੇ ਵਾਲੇ ਪਾਸੇ ਨੂੰ ਲਾ ਦੇਵੇ, ਆਹ ਵੇਖੀ ਮਾੜਾ ਜਿਹਾ, ਓਏ ਕਰੀ ਓਏ ਟੇਸਟ ਮਾੜਾ ਜਿਹਾ, ਓਏ ਵੇਖੀ ਓਏ ਮਾੜਾ ਜਿਹਾ। ਉਦੋਂ ਤੂੰ ਮਾਂ ਨੂੰ ਆਪਣੀ ਨੂੰ ਯਾਦ ਕਰੀ, ਪਿਓ ਦੀ ਮਿਹਨਤ ਯਾਦ ਕਰੀ। ਜਵਾਨ ਪੁੱਤ ਪੁੱਤਾਂ ਦੇ ਸਿਵੇ ਮੱਚਦੇ ਐ। ਆ ਅੰਮ੍ਰਿਤਸਰ ਵਾਲੇ ਆ ਵਿੱਚ ਸਿੰਘ ਆਏ ਆ, ਇੱਥੇ ਬੈਠੇ ਐ। ਪਿੰਡ ਪਿੰਡ ਰੋਜ਼ ਰੋਜ਼ ਲਾਸ਼ਾਂ ਵੀ ਉੱਠੀਆਂ ਅਜਨਾਲੇ ਦੇ ਇਲਾਕੇ ਵਿੱਚ। ਇਹ ਕਦੋਂ ਸਮਝ ਆਏਗੀ? ਤੇ ਸਾਡਾ ਕਿਹੜਾ ਘੱਟ ਹੈ, ਹੁਣ ਇੱਧਰ ਨੂੰ ਵੀ ਹੌਲੀ ਹੌਲੀ ਹੁੰਦਾ ਜਾਂਦਾ। ਨਸ਼ਾ ਸਾਡਿਆਂ ਪਿੰਡਾਂ 'ਚ ਵੀ ਸ਼ੁਰੂ ਹੋਇਆ। ਕਈ ਪਿੰਡਾਂ ਵਾਲੇ ਪਿੰਡਾਂ ਵਾਲੇ ਬੜੇ ਕਾਇਮ ਨੇ, ਨਸ਼ਾ ਵੇਚਣ ਵਾਲੇ ਦਾ ਬਾਈਕਾਟ ਕਰਦਾ ਪਿੰਡ। ਸ਼ਰਮ ਜੀ ਨਾ ਮੰਨਿਆ ਕਰੋ, ਸਰਪੰਚੀ ਅਗਲੇ ਸਾਲ ਮਿਲੇ ਨਾ ਮਿਲੇ, ਪਰ ਠੋਕ ਕੇ ਫੈਸਲਾ ਲਿਆ ਕਰੋ, ਆਹ ਬੰਦਾ ਮੇਰੇ ਪਿੰਡ 'ਚ ਚਿੱਟਾ ਲੈ ਕੇ ਆਇਆ, ਸਾਰਾ ਪਿੰਡ ਬਾਈਕਾਟ ਕਰੋ ਇਸ ਬੰਦੇ ਦਾ, ਵੜਨ ਨਾ ਦਿਓ। ਆਪਾਂ ਮਾਲਵਾ ਬਚਾਓ। ਆ ਬਾਕੀ ਜਿਹੜੇ ਕੰਢਿਆਂ ਵਾਲੇ ਨੇ, ਸਰਹੱਦ ਪਾਕਿਸਤਾਨ ਦਾ ਬਾਰਡਰ, ਸਰਹੱਦ ਵਾਲਿਆਂ ਨੂੰ ਸਰਹੱਦ ਪਾਉਣਾ ਹੋਵੇ ਆਦਕ ਪੈਂਦਾ ਹੈ, ਆਦਕ ਪੁੱਠਾ ਕਰ ਦਿਓ, ਸਰਹੱਦ ਤੋਂ ਸਰਹੰਦ ਬਣ ਜਾਂਦਾ ਹੈ। ਅਸੀਂ ਸਰਹੱਦ ਵਾਲਿਆਂ ਨੂੰ ਸਰਹੰਦ ਵੱਲ ਲੈ ਕੇ ਆਈਏ। ਉਹ ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਫਸੇ ਨੇ, ਉਹਨਾਂ ਸਰਹੱਦ ਵਾਲੇ ਇਲਾਕਿਆਂ ਨੂੰ, ਚਾਹੇ ਉਹ ਫਿਰੋਜ਼ਪੁਰ ਹੋਵੇ, ਚਾਹੇ ਇੱਧਰ ਬਾਰਡਰ ਦਾ ਇਲਾਕਾ, ਸਾਰਾ ਨਸ਼ਿਆਂ 'ਚ ਗਰਕ ਹੁੰਦਾ ਜਾ ਰਿਹਾ ਹੈ। ਆ ਮੇਰੀ ਆਵਾਜ਼ ਘਰਾਂ 'ਚ ਜਾਂਦੀ ਹੈ, ਟੀਵੀ 'ਤੇ ਚੱਲਦਾ ਹੈ, ਯੂਟਿਊਬ ਤੇ ਚੱਲਦਾ ਹੈ। ਸਰਹੱਦ ਸਰਹੱਦਾਂ ਵਾਲਿਆਂ ਨੂੰ ਅਸੀਂ ਸਰਹੰਦ ਯਾਦ ਕਰਾਈਏ, ਉਹਨਾਂ ਨੂੰ ਕਲਗੀਧਰ ਦੇ ਸਾਹਿਬਜ਼ਾਦਿਆਂ ਦੇ ਡੁੱਲੇ ਖੂਨ ਦਾ ਵਾਸਤਾ ਪਾਈਏ ਕਿ ਆਓ ਸਰਹੰਦ ਆਓ, ਤੁਸੀਂ ਆ ਧਰਤੀ ਨੂੰ ਨਾ ਭੁੱਲਿਓ ਵੀਰੋ, ਤੁਸੀਂ ਸੱਚੇ ਐ। ਤੁਸੀਂ ਕਹਿੰਦੇ ਆ ਸਿੱਖ ਫਰਕ ਰੱਖਦੇ ਐ, ਇਹ ਕਹਿੰਦੇ ਆ ਜਾਤਾਂ ਪਾਤਾਂ ਮੰਨਦੇ ਨਹੀਂ, ਪਰ ਮੰਨਦੇ ਨੇ ਪਿੰਡਾਂ 'ਚ ਜਾਤਾਂ। ਸਟੇਜ ਤੇ ਬੋਲਦੇ ਆ ਅਸੀਂ ਨਹੀਂ ਜਾਤ ਮੰਨਦੇ, ਪਰ ਇਹ ਮੰਨਦੇ ਆ ਜਾਤਾਂ। ਕਮੇਟੀਆਂ 'ਚ ਨਹੀਂ ਲੈਂਦੇ, ਬਰਾਬਰ ਨਹੀਂ ਭਾਉਂਦੇ, ਅੰਦਰ ਨਹੀਂ ਵਾੜਦੇ। ਮੈਂ ਇੱਕ ਜਗ੍ਹਾ ਗਿਆ, ਮੈਨੂੰ ਗੁਰਦੁਆਰੇ ਦੇ ਉਦਘਾਟਨ ਤੇ ਸੱਦਿਆ।
ਤੇ ਪੰਜਾਹ ਕੁ ਟੱਬਰ ਬਾਹਰ ਬੈਠੇ, ਬਾਕੀ ਸਾਰੇ ਅੰਦਰ। ਉਹ ਸਾਰੇ ਵਿਹੜੇ ਵਾਲੇ ਉਹਨਾਂ ਨੇ ਪਿੰਡ ਬਾਹਰਲੇ ਪਾਸੇ ਬਹਾਏ ਹੋਏ, ਬਾਕੀ ਸਾਰੇ ਅੰਦਰ। ਵੇਖੋ, ਇੱਕ ਗੱਲ ਹੁੰਦੀ ਹੈ ਕਹਿਣ ਦੀ, ਇੱਕ ਹੁੰਦੀ ਹੈ ਕਰਨ ਦੀ। ਕਹਿੰਦੇ ਅਸੀਂ ਇਹ ਆ, ਅਸੀਂ ਜਾਤਾਂ ਨਹੀਂ ਮੰਨਦੇ, ਪਰ ਸੱਚ ਇਹ ਹੈ ਕਿ ਬਹੁਤ ਫਰਕ ਅਸੀਂ ਰੱਖਦੇ ਆ। ਸੱਚ ਇਹੋ ਹੀ ਹੈ, ਸਾਡਾ ਧਰਮ ਨਹੀਂ ਜਾਤ ਮੰਨਦਾ, ਸਾਡਾ ਗੁਰੂ ਜਾਤ ਨਹੀਂ ਮੰਨਦਾ। ਸਾਡੇ ਗੁਰੂ ਲਈ ਨਾਈ, ਝੌਰ, ਛੀਂਬਾ, ਖੱਤਰੀ, ਜੱਟ, ਇਹ ਪੰਜ ਪਿਆਰੇ ਸੀ। ਗੁਰੂ ਲਈ ਨਾਈ ਨਾਈ ਨਹੀਂ ਸੀ, ਝੌਰ ਝੌਰ ਨਹੀਂ ਸੀ, ਗੁਰੂ ਸਾਹਿਬ ਲਈ ਪਿਆਰੇ ਸੀ। ਪਰ ਸਾਡੇ ਲਈ ਪਿਆਰਾ ਝੌਰ ਨਾਈ ਅਸੀਂ ਕੀ ਸਮਝਦੇ ਹਾਂ? ਅਸੀਂ ਤੇ ਫਰਕ ਰੱਖਦੇ ਹਾਂ ਨਾ। ਰਿਐਲਿਟੀ ਇਹ ਹੋਈ ਹੈ। ਅਸੀਂ ਗੱਲਾਂ ਜ਼ਰੂਰ ਕਰਦੇ ਹਾਂ, ਸਾਡੇ ਚੋਂ ਜਾਤਾਂ ਨਹੀਂ ਗਈਆਂ, ਪਰ ਮੈਂ ਕਹਿਣਾ ਇਹ ਚਾਹ ਰਿਹਾ, ਇਹ ਇਹ ਕੰਮ ਚੌਧਰੀਆਂ ਦਾ ਹੈ, ਗਲਤੀਆਂ ਚੌਧਰੀਆਂ ਦੀਆਂ ਹੈ, ਆਗੂਆਂ ਦੀਆਂ ਹੈ। ਇਹਦੇ ਚ ਸਾਹਿਬਜ਼ਾਦਿਆਂ ਦਾ ਕੋਈ ਕਸੂਰ ਨਹੀਂ, ਇਹਦੇ ਚ ਕਲਗੀਆਂ ਵਾਲੇ ਦਾ ਕੋਈ ਕਸੂਰ ਨਹੀਂ। ਮੋਤੀ ਰਾਮ ਮਹਿਰਾ ਕਹਿੰਦੇ ਸੀ, ਜਿਨੇ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਤੇ ਮਾਤਾ ਜੀ ਨੇ ਆਖਿਆ ਸੀ, ਵੇ ਮੋਤੀ, ਵੱਡੇ ਪੰਗੇ ਪੈ ਜਾਣਗੇ, ਲੱਗਿਆ ਤੇ ਹੈ ਦੁੱਧ ਪਿਆਉਣ। ਤੇ ਮੋਤੀ ਰਾਮ ਕਹਿੰਦਾ, ਮਾਤਾ ਕੀ ਹੋ ਜਾਏਗਾ, ਤੈਨੂੰ ਸਜ਼ਾ ਦੇਣਗੇ। ਫਰਕ ਰੱਖਣ ਵਾਲਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇਹ ਝੌਰ ਹੈ, ਓਏ ਕਿਹੜੀਆਂ ਗੱਲਾਂ ਕਰਦਾ ਹੈ, ਇਹ ਮਹਿਰਾ ਹੈ, ਤੂੰ ਕਿਹੜੀਆਂ ਗੱਲਾਂ ਕਰਦਾ, ਮੇਰੇ ਬਰਾਬਰ ਨਹੀਂ ਬਹਿ ਸਕਦਾ, ਮੇਰੇ ਬਰਾਬਰ ਖਾ ਨਹੀਂ ਸਕਦਾ। ਪਰ ਉਸ ਮਹਿਰੇ ਸਿੱਖ ਨੇ, ਪ੍ਰੇਮੀ ਨੇ, ਗੁਰੂ ਦੇ ਪਿਆਰੇ ਨੇ ਆਖਿਆ, ਮਾਂ ਕੀ ਕਰਨਗੇ, ਵੇ ਪੁੱਤਰ ਤੈਨੂੰ ਮਾਰ ਦੇਣਗੇ। ਮਾਤਾ ਗੁਜਰ ਕੌਰ ਨੂੰ ਮੋਤੀ ਰਾਮ ਕਹਿੰਦਾ ਹੈ, ਮਰਨਾ ਤੇ ਮਾਤਾ ਫੇਰ ਵੀ ਹੈ ਹੀ ਹੈ, ਦੁੱਧ ਲੈ ਆਉਣ ਦਿਓ, ਮੈਂ ਪਿਆਉਣਾ ਹੈ। ਘਰੋਂ ਦੁੱਧ ਲਿਆਇਆ, ਘਰ ਵਾਲੀ ਦੇ ਗਹਿਣੇ ਪਹਿਰੇਦਾਰਾਂ ਨੂੰ ਦਿੱਤੇ, ਦੁੱਧ ਛਕਾਇਆ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਦੁੱਧ ਛਕਾ ਗਿਆ। ਤੇ ਕਮਾਲ ਦੀ ਗੱਲ ਹੈ, ਮੋਤੀ ਰਾਮ ਦਾ ਸਾਰਾ ਟੱਬਰ ਕੋਹਲੂ ਪੀੜਿਆ।
ਕੋਹਲੂ ਪੀੜਿਆ, ਸੇਵਾ ਤੇ ਕਰ ਲਈ ਉਹਨੇ, ਉਹਦਾ ਸਾਰਾ ਟੱਬਰ ਫਿਰ ਕੋਹਲੂ ਪੀੜ ਦਿੱਤਾ ਸੀ। ਤੇ ਮੇਰੇ ਕਹਿਣ ਦਾ ਭਾਵ ਇਹ ਹੈ, ਪ੍ਰੇਮ ਵਾਲਿਆਂ ਨੇ ਪ੍ਰੇਮ ਨਿਭਾਇਆ, ਜਿਨ੍ਹਾਂ ਨੂੰ ਕਦਰ ਸੀ। ਜੇ ਸਤਿਗੁਰ ਨੇ ਗਲ ਨਾਲ ਲਾਇਆ ਨਾ, ਤੇ ਪਿਆਰ ਕਰਨ ਵਾਲੇ ਛੱਡ ਕੇ ਨਹੀਂ ਗਏ। ਓਏ ਵੀਰੋ, ਚੌਧਰੀਆਂ ਪਿੱਛੇ ਲੱਗ ਕੇ ਕਲਗੀਆਂ ਵਾਲਾ ਨਹੀਂ ਛੱਡਣਾ, ਬਾਜਾਂ ਵਾਲਾ ਥੋੜਾ ਛੱਡ ਦੇਣਾ ਸੀ। ਗੁਰੂ ਗੋਬਿੰਦ ਸਿੰਘ, ਗੁਰੂ ਨਾਨਕ ਛੱਡ ਦਈਏ? ਇਹ ਧਰਮ ਨਹੀਂ ਪੜ੍ਹੇ, ਧਰਮ ਨਹੀਂ ਸਿੱਖੇ, ਜਾਤਾਂ ਪਰਖਣ ਵਾਲੇ, ਬਰਾਦਰੀਆਂ ਪਰਖਣ ਵਾਲੇ ਧਰਮ ਨਹੀਂ ਪੜ੍ਹੇ, ਧਰਮ ਸਿੱਖੇ ਨਹੀਂ। ਅਸੀਂ ਇਹਨਾਂ ਦੀਆਂ ਗੱਲਾਂ ਕਰਕੇ ਸਤਿਗੁਰਾਂ ਨੂੰ ਕਿਉਂ ਛੱਡ ਦਈਏ? ਅਸੀਂ ਉਹਨਾਂ ਦਾ ਪਿਆਰ ਮਨ ਵਿੱਚੋਂ ਕਿਵੇਂ ਭੁੱਲ ਜਾਈਏ? ਇਹ ਜਾਤਾਂ ਪਰਖਣ ਵਾਲੇ ਪਰਖਦੇ ਰਹਿਣ, ਇਹ ਜਦੋਂ ਸਮਝਣਗੇ ਸਮਝਦੇ ਰਹਿਣਗੇ, ਪਰ ਅਸੀਂ ਇਹਨਾਂ ਦੇ ਸਤਾਏ ਹੋਏ ਗੁਰੂ ਨੂੰ ਕਿਉਂ ਛੱਡੀਏ? ਗੁਰੂ ਸਾਹਿਬ ਨੇ ਕੋਈ ਫਰਕ ਨਹੀਂ ਰੱਖਿਆ। ਇੱਕ ਟਾਈਮ ਆਇਆ, ਭਾਈ ਜੈਤਾ ਰੰਗਰੇਟਾ ਗੁਰੂ ਕਾ ਬੇਟਾ, ਮੇਰਾ ਪੁੱਤ ਹੈ ਤੂੰ, ਗੁਰੂ ਸਾਹਿਬ ਨੇ ਕਿਹਾ ਸੀ ਮੇਰਾ ਪੁੱਤ ਹੈ, ਫਰਕ ਨਾ ਰੱਖੋ। ਇਸ ਕਰਕੇ ਵੀਰੋ ਭਰਾਵੋ, ਇਹ ਜਿੱਥੇ ਵੀ ਕੋਈ ਬੈਠਾ ਹੈ, ਆਪਾਂ ਸਾਰਿਆਂ ਨੇ ਸਰਹੰਦ ਨਹੀਂ ਭੁੱਲਣਾ। ਬਸ ਏਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲੀਏ। ਜੋਗੀ ਅੱਲਾ ਯਾਰ ਖਾਨ ਨੇ ਚਮਕੌਰ ਸਾਹਿਬ ਬਾਰੇ ਇਹ ਗੱਲ ਕਹੀ। ਮੁਸਲਮਾਨ ਹੈ, ਇਸਲਾਮ ਧਰਮ ਨਾਲ ਸੰਬੰਧ ਰੱਖਦਾ ਹੈ, ਰੋਟੀ ਛੇਕ ਦੇਣਗੇ, ਖਤਮ ਕਰ ਦੇਣਗੇ ਤੈਨੂੰ, ਕਹਿੰਦਾ ਕੋਈ ਪਰਵਾਹ ਨਹੀਂ। ਕੌਮੀ ਕਵਿਤਾ, ਸਿੱਖਾਂ ਦੀ ਕੌਮੀ ਕਵਿਤਾ ਹੈ ਨਾ ਜਿਹੜੀ ਅੱਜ ਕੌਮ ਦੀ ਕਵਿਤਾ ਹੁੰਦੀ ਹੈ, ਕੌਮੀ ਤਰਾਨਾ ਸਾਡਾ, ਕੌਮੀ ਕਵਿਤਾ ਜਿਹੜੀ ਹੈ, ਕਮਾਲ ਦੀ ਗੱਲ ਹੈ ਕਿ ਮੁਸਲਮਾਨ ਦੀ ਲਿਖੀ ਹੋਈ ਹੈ। ਸਿੱਖਾਂ ਦੀ ਕੌਮੀ ਕਵਿਤਾ ਮੁਸਲਮਾਨ ਦੀ ਲਿਖੀ ਹੋਈ ਹੈ ਤੇ ਉਹਨੇ ਲਿਖਿਆ ਹੈ, ਬਸ एक ही तीर्थ है हिंद में यात्रा के लिए, कटवाए बाप ने बेटे जहां खुदा के लिए। ਇੱਕੋ ਹੀ ਤੀਰਥ ਹੈ ਕਹਿੰਦਾ। ਚਮਕੌਰ ਨਾ ਭੁੱਲਿਓ, ਸਰਹੰਦ ਨਾ ਭੁੱਲਿਓ, ਇਹ ਯਾਦ ਰੱਖਿਓ ਹਮੇਸ਼ਾ। ਤੇ ਨੌਜਵਾਨੋ ਵੀਰੋ, ਮੈਂ ਜਿਹੜੀ ਗੱਲ ਕਰਦਾ ਸੀ ਨਾ, ਸੈਕਰੀਫਾਈਸ ਕਰਦੇ ਨੇ ਮਾਂ ਪਿਓ, ਸਮਝੌਤੇ ਕਰਦੇ ਐ, ਤਕਲੀਫਾਂ ਕੱਟਦੇ ਐ ਸਾਡੇ ਲਈ। ਤੇ ਆਪਾਂ ਨੂੰ ਕੋਈ ਆਉਂਦਾ ਨਸ਼ੇ ਤੇ ਲਾਤਾ ਆ, ਮੇਰੇ ਯਾਰ ਮੇਰੇ ਬੇਲੀ। ਉਹ ਕਿਹੜੇ ਯਾਰ ਬੇਲੀਆਂ ਦੀ ਗੱਲ ਕਰਦੇ ਹੋ?
ਸਭ ਆਪੋ ਆਪਣੇ ਰਾਹ ਤੁਰ ਪੈਂਦੇ ਐ। ਥੋੜੇ ਦਿਨਾਂ ਦੇ ਰੌਲੇ ਰੱਪੇ ਐ, ਥੋੜੇ ਦਿਨਾਂ ਦੀਆਂ ਰੌਣਕਾਂ ਐ। ਮੁੜ ਕੇ ਜਿੱਥੇ ਪਰਿਵਾਰ ਨੇ ਖੜ ਜਾਣਾ ਨਾ, ਆ ਜਵੰਦੇ ਵਰਗਾ ਵੀਰ ਉਹ ਜਿਹੜਾ ਪਰਸੋਂ ਮੈਂ ਬੋਲਿਆ ਸੀ ਨਾ, ਵੈਂਟੀਲੇਟਰ ਤੇ ਪਿਆ ਹੈ, ਓਏ ਸਾਡੇ ਵਰਗੇ ਗੱਲਾਂ ਮਾਰਦੇ ਆ, ਲੈ ਕੇ ਪਤਾ ਬਾਈਟ ਦੇ ਕੇ ਬਾਹਰ ਖੜ ਕੇ ਅਥਰੂ ਵਹਾ ਕੇ ਘਰ ਆ ਜਾਂਦੇ ਐ। ਜਿਹੜਾ ਦੁੱਖ ਮਾਂ ਨੂੰ ਹੈ ਉਹ ਮਾਂ ਨੂੰ ਹੀ ਹੈ, ਜਿਹੜੀ ਤਕਲੀਫ ਪਿਓ ਨੂੰ ਹੈ ਉਹ ਪਿਓ ਹੀ ਜਾਣਦਾ। ਐਵੇਂ ਹੀ ਗੱਲਾਂ ਸਾਡੀਆਂ ਬਾਈਟ। ਮੇਰੇ ਵਰਗੇ ਬੰਦੇ ਕਲਿੱਪ ਬਣ ਗਿਆ, ਪੈ ਗਿਆ, ਲੱਖਾਂ ਲੋਕ ਵੇ ਮਿਲੀਅਨ ਨੇ ਵੇਖ ਲਿਆ, ਫਲਾਣੇ ਨੇ। ਇਹ ਯਾਰ ਕਿਹੜੀ ਗੱਲ ਕਰਦੇ ਹੋ? ਮਾਂ ਨੂੰ ਪੁੱਛੋ ਨਾ, ਉਹਦੀ ਮਾਂ ਨੂੰ ਜਿਹਦਾ ਪੁੱਤ ਵੈਂਟੀਲੇਟਰ ਤੇ ਪਿਆ ਹੈ। ਘਰ ਵਾਲੀ ਨੂੰ ਪੁੱਛੋ, ਉਹ ਵੀ ਕਿਤੇ YouTube ਵੇਖੂ, ਵਿਊ ਵੇਖੂ ਉਹਦੇ। ਯਾਰ ਕਿਹੜੀਆਂ ਗੱਲਾਂ ਕਰਦੇ ਆਂ ਅਸੀਂ? ਸਾਡਾ ਤੇ ਅੱਜ ਵਿਊ ਦਾ ਚੱਕਰ ਐਡਾ ਭੈੜਾ ਪੈ ਗਿਆ, ਸਮਾਜ ਨੂੰ ਇੰਨਾ ਬਿਮਾਰੀ ਲੱਗ ਗਈ ਹੈ ਯਾਰ, ਵਿਊ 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 ਕੀ ਹੋ ਗਿਆ ਏ? ਕਿੱਧਰ ਨੂੰ ਤੁਰ ਪਏ ਸੀ? ਲਾਈਕ ਆ ਗਏ, ਕਿੰਨੇ ਆ ਗਏ, ਕੀ ਹੋ ਗਿਆ, ਕਿਹੜਾ ਲਾਈਕ? ਤੈਨੂੰ ਲਾਈਕ ਮਾਂ ਦਾ ਚਾਹੀਦਾ ਹੈ, ਤੈਨੂੰ ਵਿਊ ਮਾਂ ਦਾ ਚਾਹੀਦਾ ਹੈ, ਘਰ ਵਾਲੀ ਦਾ ਚਾਹੀਦਾ ਹੈ, ਬੱਚਾ, ਫੈਮਿਲੀ, ਪਿਓ ਤੇਰਾ, ਟੱਬਰ ਤੇਰਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਐ ਪਹਿਲੇ ਨੰਬਰ ਦੇ ਉੱਤੇ ਤੇ ਪਰਮਾਤਮਾ, ਤੇ ਬਾਕੀ ਜਿਹੜੀ ਆ ਦੁਨੀਆ ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾਡਤ ਕੋ ਨਾ ਆਵਤ ਨੇਰੇ। ਤਾਂ ਕਰਕੇ ਕੋਈ ਨਹੀਂ ਖੜਦਾ। ਤੇ ਧਿਆਨ ਰੱਖੋ, ਇੱਕ ਪਰਮਾਤਮਾ ਸਾਡਾ ਆਪਾ, ਤੇਰਾ ਮੁਰਸ਼ਿਦ, ਤੂੰ ਰਾਮ ਹੈ, ਤੂੰ ਕ੍ਰਿਸ਼ਨ ਹੈ, ਤੂੰ ਅੱਲਾ ਹੈ, ਤੂੰ ਗੁਰੂ ਨਾਨਕ ਹੈ, ਤੂੰ ਗੁਰੂ ਗੋਬਿੰਦ ਸਿੰਘ ਨੂੰ ਮੰਨਦਾ, ਤੂੰ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਤੇਰਾ ਮੁਰਸ਼ਿਦ। ਤੇ ਉਸ ਤੋਂ ਅੱਗੇ ਉਹ ਪਰਿਵਾਰ ਜਿਹੜਾ ਜਿਹੜੇ ਤੇਰੀ ਤਕਲੀਫ 'ਚ, ਤੇਰੇ ਦੁੱਖਾਂ 'ਚ ਦੁਖੀ ਹੁੰਦੇ ਐ, ਜਿਹੜੇ ਰੋਂਦੇ ਆ ਤੇਰੇ ਲਈ। ਬਾਕੀ ਤੇ ਚਲੋ ਚੱਲੀ ਦਾ ਮੇਲਾ ਸਾਰਾ, ਕੋਈ ਨਹੀਂ ਖੜਦਾ। ਵਿਪਤ ਪਰੀ ਸਭ ਹੀ ਸੰਗ ਛਾਡਤ, ਵਿਪਤਾ ਪਈ ਤੇ ਛੱਡ ਜਾਣਗੇ। ਜਿਨ੍ਹਾਂ ਲਈ ਮਰਦੇ ਫਿਰਦੇ ਆ, ਦਿਨ ਰਾਤ ਲੱਗੇ ਰਹਿੰਦੇ ਆ। ਸੱਚ ਇਹ ਹੈ, ਲਓ ਪੜ੍ਹੀਏ, ਟਿਕਾ ਭੰਗ ਨਹੀਂ ਕਰਨਾ, ਬਿਲਕੁਲ ਹਾਜ਼ਰ ਹੋ ਕੇ ਵੇਖੋ। ਮੈਂ ਨੌ ਵੱਜ ਕੇ ਪੰਜ ਮਿੰਟ ਤੇ ਸ਼ੁਰੂ ਕੀਤਾ ਸੀ, ਦਸ ਵੱਜ ਕੇ ਪੰਜ ਮਿੰਟ ਹੋ ਗਏ, ਘੰਟਾ ਲੰਘ ਗਿਆ। ਕਿੰਨਾ ਵਧੀਆ ਤੁਸੀਂ ਬੈਠੇ ਆ। ਬੇਨਤੀ ਰੱਖ ਬੇਨਤੀ ਕਰਾਂਗਾ ਹਿੱਲ ਜਾਓ, ਬੜਾ ਟਿਕਾ ਨਾਲ ਸਜੇ ਆ।
ਪਿਆਰ ਨਾਲ ਸੁਣੋ, ਜ਼ਿੰਦਗੀ ਬਦਲਦੀ ਹੈ। ਇੱਥੇ ਪਤਾ ਹੀ ਨਹੀਂ ਕਿੰਨਿਆਂ ਵੀਰਾਂ ਨੇ ਦਾੜੀਆਂ ਰੱਖ ਲੈਣੀਆਂ, ਕਿੰਨਿਆਂ ਨੇ ਸਰਹੰਦ ਨੂੰ ਜਾਣਾ, ਕਿੰਨਿਆਂ ਨੇ ਚਮਕੌਰ ਸਾਹਿਬ ਜਾਣਾ, ਕਿੰਨਿਆਂ ਨੇ ਅਨੰਦਪੁਰ ਦੇ ਵਾਸੀ ਬਣ ਜਾਣਾ, ਕਿੰਨਿਆਂ ਨੇ ਨਸ਼ੇ ਛੱਡ ਦੇਣੇ ਐ, ਕਿੰਨਿਆਂ ਨੇ ਗੁਰੂ ਸਾਹਿਬ ਦੇ ਪ੍ਰੇਮੀ ਬਣ ਜਾਣਾ, ਕੋਈ ਪਤਾ ਨਹੀਂ। ਇਹ ਮਾਹੌਲ ਹੈ। ਐਦਾਂ ਜਦੋਂ ਸਾਰੇ ਬੈਠੇ ਹੋਣ, ਇੱਕ ਇੱਕ ਵਾਈਬ੍ਰੇਸ਼ਨ ਹੁੰਦੀ, ਇੱਕ ਔਰਾ ਕ੍ਰੀਏਟ ਹੁੰਦਾ ਹੈ। ਉਸ ਔਰੇ ਦੇ ਵਿੱਚ ਜ਼ਿੰਦਗੀ ਬਦਲ ਜਾਂਦੀ ਹੈ। ਐਨਵਾਇਰਮੈਂਟ ਇਦਾਂ ਦਾ ਹੁੰਦਾ ਹੈ, ਵਾਈਬ੍ਰੇਸ਼ਨ ਇਦਾਂ ਦੀ ਹੁੰਦੀ ਹੈ, ਚੇਂਜ ਹੋ ਜਾਂਦਾ ਮਾਈਂਡ, ਬਦਲ ਜਾਂਦਾ ਸਾਰਾ ਕੁਝ। ਇਸ ਕਰਕੇ ਆ ਜਿੰਨਾ ਪਿੱਛੇ ਲੱਗਿਆ ਫਿਰਦਾ ਓਏ, ਤੈਨੂੰ ਬਿਪਤਾ ਪਈ ਤੇ ਛੱਡ ਜਾਣਗੇ। ਲੋ, ਤੈਨੂੰ ਬਿਪਤਾ ਪਈ ਤੇ ਛੱਡ ਜਾਣਗੇ, ਜਿਨ੍ਹਾਂ ਨੂੰ ਬਣਾਵੇਂ ਆਪਣੇ। ਤੈਨੂੰ ਬਿਪਤਾ ਪਈ ਤੇ ਛੱਡ ਜਾਣਗੇ, ਜਿਨ੍ਹਾਂ ਨੂੰ ਬਣਾਵੇਂ ਆਪਣੇ।
ਬਿਪਤਾ ਪਈ ਤੇ ਛੱਡ ਜਾਣਗੇ,
ਜਿਨ੍ਹਾਂ ਨੂੰ ਬਣਾਵੇਂ ਆਪਣੇ।
ਤੈਨੂੰ ਬਿਪਤਾ ਪਈ ਤੇ ਛੱਡ ਜਾਣਗੇ, ਜਿਨ੍ਹਾਂ ਨੂੰ ਬਣਾਵੇਂ ਆਪਣੇ।
ਤੈਨੂੰ ਬਿਪਤਾ ਪਈ ਤੇ ਛੱਡ ਜਾਣਗੇ, ਜਿਨ੍ਹਾਂ ਨੂੰ ਬਣਾਵੇਂ। ਸਾਰਿਆਂ ਦੀ ਆਵਾਜ਼ ਇੱਕੋ ਜਿਹੀ ਨਹੀਂ ਰੱਖਿਆ ਕਰੋ, ਪਿੱਛੇ ਵਾਲਿਆਂ ਦੀ। ਤੈਨੂੰ ਬਿਪਤਾ ਪਈ ਤੇ ਛੱਡ ਜਾਣਗੇ, ਪਈ ਤੇ ਛੱਡ ਜਾਣਗੇ, ਜਿਨ੍ਹਾਂ ਨੂੰ ਬਣਾਵੇਂ ਆਪਣੇ। ਤੈਨੂੰ ਬਿਪਤਾ ਪਈ।